ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਬਿਗ ਬੌਸ ਉੱਨੀ ਦੇ Contestants ਦੇ ਬਾਰੇ, ਜੋ ਕਿ ਇਹ Contestants ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ। ਤੁਹਾਨੂੰ ਦੱਸ ਦਿੰਦੇ ਕਿ ਸੀਜ਼ਨ ਉੱਨੀ ਜਿਹੜਾ ਹੈ ਹੁਣ ਤੱਕ ਦਾ ਤੇਰ੍ਹਵੀਂ ਸੀਜ਼ਨ ਤੋਂ ਬਾਅਦ ਸਭ ਤੋਂ ਬੈਸਟ ਸੀਜ਼ਨ ਰਿਹਾ ਹੈ ਤੇ ਕੱਲੇ ਕੱਲੇ ਕੰਟੈਸਟੈਂਟ ਨੂੰ ਅਸੀਂ ਹਰ ਦਿਨ ਦੇਖ ਰਹੇ ਹਾਂ, ਕੋਈ ਨਾ ਕੋਈ ਐਡਵਰਟੀਜ਼ਮੈਂਟ ਕਰਦੇ ਹਾਂ, ਕੋਈ ਨਾ ਕੋਈ ਨਵੇਂ ਪ੍ਰੋਜੈਕਟ ਦੇ ਅਪਡੇਟ ਕਰਦੇ ਹਾਂ ਜਾਂ ਆਪਣੇ ਪ੍ਰੋਪਰ ਪ੍ਰੋਮੋਸ਼ਨਲ ਟੂਰਸ ਕਰਦਿਆਂ ਹੋਇਆ ਦੇਖ ਰਹੇ ਹਾਂ। ਲੇਕਿਨ ਤੁਹਾਨੂੰ ਹੁਣ ਦੱਸ ਦਿੰਦੇ ਹਾਂ ਕਿ ਜਿਹੜੇ ਸੀਜ਼ਨ ਉੱਨੀ ਦੇ Contestants ਨੇ, ਅਸੀਂ ਸਾਰਿਆਂ ਨੇ ਦੇਖਿਆ ਕਿ ਬਿਗ ਬੌਸ ਦੇ ਘਰ ਦੇ ਅੰਦਰ ਡੈਨਿਊਬ ਬਾਈ ਸ਼ਾਹਰੁਖ ਦੀ ਪ੍ਰਾਪਰਟੀ ਜਿਹੜੀ ਹੈ ਉਸ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਗਿਆ। ਸੋ ਇਹ ਪ੍ਰਾਪਰਟੀ ਦਾ ਇੱਕ ਇਵੈਂਟ ਵੀ ਹੋਇਆ ਸੀਗਾ ਕਿ ਜਿਸ ਦੇ ਵਿੱਚ ਪ੍ਰਾਪਰਟੀ ਸਾਰੀਆਂ ਵਿਕ ਚੁੱਕੀਆਂ ਨੇ ਔਰ ਸ਼ਾਹਰੁਖ ਖਾਨ ਨੇ ਆ ਕੇ ਆਨਰ ਕੀਤਾ ਸੀਗਾ ਇਸ ਇਵੈਂਟ ਨੂੰ। ਤੁਹਾਨੂੰ ਦੱਸ ਦਿੰਦੇ ਹਾਂ ਕਿ ਡੈਨਿਊਬ ਬਾਈ ਸ਼ਾਹਰੁਖ ਦੇ ਮਾਲਿਕ ਨੇ ਪੂਰੇ ਸੀਜ਼ਨ ਉੱਨੀ ਦੇ Contestants ਨੂੰ ਪਹਿਲਾਂ ਹੀ ਪ੍ਰੋਮਿਸ ਕੀਤਾ ਸੀਗਾ ਕਿ ਉਹ Dubai ਬੁਲਾਉਣਗੇ ਸਭ ਨੂੰ ਔਰ ਸਪੈਸ਼ਲ ਟਰੀਟ ਕੀਤਾ ਜਾਵੇਗਾ ਸਾਰੇ ਉੱਨੀ ਦੇ Contestants ਨੂੰ। ਸੋ ਤੁਹਾਨੂੰ ਦੱਸ ਦਿੰਦੇ ਕਿ ਹੁਣ ਇਹ ਜਿਹੜੀ ਟੀਮ, ਜਿਵੇਂ ਅਸੀਂ ਕਹਿ ਸਕਦੇ ਹਾਂ ਜਿਵੇਂ ਆਪਣੀ ਇੰਡੀਆ ਟੀਮ ਜਾਂਦੀ ਹੈ ਕਿਤੇ ਖੇਡਣ ਦੇ ਲਈ, ਇੱਦਾਂ ਹੀ ਹੁਣ ਸੀਜ਼ਨ ਉੱਨੀ ਦੀ ਸਾਰੀ ਟੀਮ ਜਿਹੜੀ Dubai ਪਹੁੰਚ ਚੁੱਕੀ ਹੈ। ਸੋ Dubai ਪਹੁੰਚ ਕੇ ਫੁੱਲ ਔਨ ਇੰਜੋਏ ਕਰ ਰਹੇ ਨੇ, ਮਸਤੀ ਕਰ ਰਹੇ ਨੇ, ਜਿਸ ਦੇ ਵਿੱਚ ਅਰਸ਼ ਨੂਰ, ਪ੍ਰਨੀਤ, ਅਭਿਸ਼ੇਕ ਤੇ ਹੋਰ ਵੀ ਬਹੁਤ ਸਾਰੇ ਕੰਟੈਸਟੈਂਟ, ਅਮਾਲ, ਨਗਮਾ ਤੇ ਉਹਨਾਂ ਦੇ ਸਾਰੇ ਜਿਹੜੇ ਨਾਲ ਦੇ ਕੰਟੈਸਟੈਂਟ ਜਿਹੜੇ ਸਾਰੇ ਪਹੁੰਚ ਚੁੱਕੇ ਨੇ Dubai ਤੇ ਕੁਝ ਜਿਹੜੇ ਪੈਂਡਿੰਗ ਨੇ ਕੰਟੈਸਟੈਂਟਸ ਜਿਹੜੇ ਰਹਿ ਗਏ ਨੇ ਉਹ ਵੀ ਹੁਣ Dubai ਪਹੁੰਚ ਜਾਣਗੇ। ਔਰ ਉੱਥੇ Dubai ਪਹੁੰਚ ਕੇ ਇਹਨਾਂ ਦਾ ਕੀ ਇਵੈਂਟ ਹੋਵੇਗਾ, ਕੀ ਇਹ ਪਾਰਟੀ ਕਰਨਗੇ, ਕਿਸ ਤਰ੍ਹਾਂ ਦਾ ਇਹਨਾਂ ਦਾ welcome ਕੀਤਾ ਜਾਵੇਗਾ, ਇਹਦੇ ਬਾਰੇ ਤੁਹਾਨੂੰ ਜ਼ਰੂਰ ਅਸੀਂ ਅਪਡੇਟ ਦੇਵਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੰਟੈਸਟੈਂਟ ਉੱਨੀ ਜਿਹੜੇ ਪਹੁੰਚੇ ਨੇ ਉੱਥੇ, ਉਹ ਆਪਣੀਆਂ ਵੀਡੀਓਜ਼ ਜਿਹੜੀਆਂ ਨੇ ਉੱਥੋਂ ਸ਼ੇਅਰ ਕਰ ਰਹੇ ਨੇ ਕਿ ਉਹ ਫੁੱਲ ਔਨ ਇੰਜੋਏ ਕਰ ਰਹੇ ਨੇ, ਫੁੱਲ ਔਨ ਮਸਤੀ 'ਚ ਨੇ। ਸਾਰੇ ਆਪਣੇ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਗਏ ਨੇ ਕਿਉਂਕਿ ਸਭ ਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਹੈ ਉੱਥੇ ਦੇ ਓਨਰਸ ਦੇ ਵੱਲੋਂ, ਤਾਂ ਕਿ ਉਹ ਕੰਟੈਸਟੈਂਟ ਨਾਈਨਟੀਜ਼ ਨੂੰ ਜਿਹੜੇ ਨੇ ਉਹ ਵਧੀਆ ਤਰੀਕੇ ਨਾਲ ਟਰੀਟ ਕਰ ਪਾਉਣ ਔਰ ਉੱਨੀ ਜਿਹੜੇ Contestants ਨੇ ਉਹਨਾਂ ਦਾ welcome ਕਰ ਸਕਣ, ਤਾਂ ਕਿ ਉਹਨਾਂ ਨੇ, ਕਿਉਂਕਿ ਉਹਨਾਂ ਦੀ ਪ੍ਰਮੋਸ਼ਨ ਤੋਂ ਬਾਅਦ ਹੀ ਜਿਹੜੇ ਸਾਰੇ ਦੇ ਸਾਰੇ ਉਹਨਾਂ ਦੇ ਆਫਿਸਿਸ, ਉਹਨਾਂ ਦੀ ਜਿਹੜੀ ਸਾਰੀ ਜਗ੍ਹਾ ਵਿਕ ਗਈ। ਸੋ ਹੁਣ ਇਹ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਧਮਾਕਾ ਹੁੰਦਾ ਹੈ, ਕੌਣ ਕੀ ਪਰਫਾਰਮ ਕਰਦਾ ਹੈ, ਕਿਹਦੇ ਲਈ ਕੀ ਸਪੈਸ਼ਲ ਅਰੇਂਜਮੈਂਟਸ ਕੀਤੇ ਗਏ ਨੇ, ਇਹ ਤਾਂ ਹੁਣ ਇੱਥੇ ਪਹੁੰਚ ਕੇ ਹੀ ਪਤਾ ਚੱਲੇਗਾ। ਫਿਲਹਾਲ ਲਈ ਤੁਸੀਂ ਬਣੇ ਰਹੋ ਦੈਨਿਕ ਸਵੇਰਾ ਦੇ ਨਾਲ, ਤੁਹਾਨੂੰ ਅਸੀਂ ਇੱਦਾਂ ਹੀ ਅਪਡੇਟ ਦੇਵਾਂਗੇ Contestants ਦੇ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਬਿਗ ਬੌਸ ਉੱਨੀ ਦੇ Contestants ਦੇ ਬਾਰੇ, ਜੋ ਕਿ ਇਹ Contestants ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ। ਤੁਹਾਨੂੰ ਦੱਸ ਦਿੰਦੇ ਕਿ ਸੀਜ਼ਨ ਉੱਨੀ ਜਿਹੜਾ ਹੈ ਹੁਣ ਤੱਕ ਦਾ ਤੇਰ੍ਹਵੀਂ ਸੀਜ਼ਨ ਤੋਂ ਬਾਅਦ ਸਭ ਤੋਂ ਬੈਸਟ ਸੀਜ਼ਨ ਰਿਹਾ ਹੈ ਤੇ ਕੱਲੇ ਕੱਲੇ ਕੰਟੈਸਟੈਂਟ ਨੂੰ ਅਸੀਂ ਹਰ ਦਿਨ ਦੇਖ ਰਹੇ ਹਾਂ, ਕੋਈ ਨਾ ਕੋਈ ਐਡਵਰਟੀਜ਼ਮੈਂਟ ਕਰਦੇ ਹਾਂ, ਕੋਈ ਨਾ ਕੋਈ ਨਵੇਂ ਪ੍ਰੋਜੈਕਟ ਦੇ ਅਪਡੇਟ ਕਰਦੇ ਹਾਂ ਜਾਂ ਆਪਣੇ ਪ੍ਰੋਪਰ ਪ੍ਰੋਮੋਸ਼ਨਲ ਟੂਰਸ ਕਰਦਿਆਂ ਹੋਇਆ ਦੇਖ ਰਹੇ ਹਾਂ। ਲੇਕਿਨ ਤੁਹਾਨੂੰ ਹੁਣ ਦੱਸ ਦਿੰਦੇ ਹਾਂ ਕਿ ਜਿਹੜੇ ਸੀਜ਼ਨ ਉੱਨੀ ਦੇ Contestants ਨੇ, ਅਸੀਂ ਸਾਰਿਆਂ ਨੇ ਦੇਖਿਆ ਕਿ ਬਿਗ ਬੌਸ ਦੇ ਘਰ ਦੇ ਅੰਦਰ ਡੈਨਿਊਬ ਬਾਈ ਸ਼ਾਹਰੁਖ ਦੀ ਪ੍ਰਾਪਰਟੀ ਜਿਹੜੀ ਹੈ ਉਸ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਗਿਆ। ਸੋ ਇਹ ਪ੍ਰਾਪਰਟੀ ਦਾ ਇੱਕ ਇਵੈਂਟ ਵੀ ਹੋਇਆ ਸੀਗਾ ਕਿ ਜਿਸ ਦੇ ਵਿੱਚ ਪ੍ਰਾਪਰਟੀ ਸਾਰੀਆਂ ਵਿਕ ਚੁੱਕੀਆਂ ਨੇ ਔਰ ਸ਼ਾਹਰੁਖ ਖਾਨ ਨੇ ਆ ਕੇ ਆਨਰ ਕੀਤਾ ਸੀਗਾ ਇਸ ਇਵੈਂਟ ਨੂੰ। ਤੁਹਾਨੂੰ ਦੱਸ ਦਿੰਦੇ ਹਾਂ ਕਿ ਡੈਨਿਊਬ ਬਾਈ ਸ਼ਾਹਰੁਖ ਦੇ ਮਾਲਿਕ ਨੇ ਪੂਰੇ ਸੀਜ਼ਨ ਉੱਨੀ ਦੇ Contestants ਨੂੰ ਪਹਿਲਾਂ ਹੀ ਪ੍ਰੋਮਿਸ ਕੀਤਾ ਸੀਗਾ ਕਿ ਉਹ Dubai ਬੁਲਾਉਣਗੇ ਸਭ ਨੂੰ ਔਰ ਸਪੈਸ਼ਲ ਟਰੀਟ ਕੀਤਾ ਜਾਵੇਗਾ ਸਾਰੇ ਉੱਨੀ ਦੇ Contestants ਨੂੰ। ਸੋ ਤੁਹਾਨੂੰ ਦੱਸ ਦਿੰਦੇ ਕਿ ਹੁਣ ਇਹ ਜਿਹੜੀ ਟੀਮ, ਜਿਵੇਂ ਅਸੀਂ ਕਹਿ ਸਕਦੇ ਹਾਂ ਜਿਵੇਂ ਆਪਣੀ ਇੰਡੀਆ ਟੀਮ ਜਾਂਦੀ ਹੈ ਕਿਤੇ ਖੇਡਣ ਦੇ ਲਈ, ਇੱਦਾਂ ਹੀ ਹੁਣ ਸੀਜ਼ਨ ਉੱਨੀ ਦੀ ਸਾਰੀ ਟੀਮ ਜਿਹੜੀ Dubai ਪਹੁੰਚ ਚੁੱਕੀ ਹੈ। ਸੋ Dubai ਪਹੁੰਚ ਕੇ ਫੁੱਲ ਔਨ ਇੰਜੋਏ ਕਰ ਰਹੇ ਨੇ, ਮਸਤੀ ਕਰ ਰਹੇ ਨੇ, ਜਿਸ ਦੇ ਵਿੱਚ ਅਰਸ਼ ਨੂਰ, ਪ੍ਰਨੀਤ, ਅਭਿਸ਼ੇਕ ਤੇ ਹੋਰ ਵੀ ਬਹੁਤ ਸਾਰੇ ਕੰਟੈਸਟੈਂਟ, ਅਮਾਲ, ਨਗਮਾ ਤੇ ਉਹਨਾਂ ਦੇ ਸਾਰੇ ਜਿਹੜੇ ਨਾਲ ਦੇ ਕੰਟੈਸਟੈਂਟ ਜਿਹੜੇ ਸਾਰੇ ਪਹੁੰਚ ਚੁੱਕੇ ਨੇ Dubai, ਤੇ ਕੁਝ ਜਿਹੜੇ ਪੈਂਡਿੰਗ ਨੇ ਕੰਟੈਸਟੈਂਟਸ ਜਿਹੜੇ ਰਹਿ ਗਏ ਨੇ ਉਹ ਵੀ ਹੁਣ Dubai ਪਹੁੰਚ ਜਾਣਗੇ। ਔਰ ਉੱਥੇ Dubai ਪਹੁੰਚ ਕੇ ਇਹਨਾਂ ਦਾ ਕੀ ਇਵੈਂਟ ਹੋਵੇਗਾ, ਕੀ ਇਹ ਪਾਰਟੀ ਕਰਨਗੇ, ਕਿਸ ਤਰ੍ਹਾਂ ਦਾ ਇਹਨਾਂ ਦਾ welcome ਕੀਤਾ ਜਾਵੇਗਾ, ਇਹਦੇ ਬਾਰੇ ਤੁਹਾਨੂੰ ਜ਼ਰੂਰ ਅਸੀਂ ਅਪਡੇਟ ਦੇਵਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੰਟੈਸਟੈਂਟ ਉੱਨੀ ਜਿਹੜੇ ਪਹੁੰਚੇ ਨੇ ਉੱਥੇ, ਉਹ ਆਪਣੀਆਂ ਵੀਡੀਓਜ਼ ਜਿਹੜੀਆਂ ਨੇ ਉੱਥੋਂ ਸ਼ੇਅਰ ਕਰ ਰਹੇ ਨੇ ਕਿ ਉਹ ਫੁੱਲ ਔਨ ਇੰਜੋਏ ਕਰ ਰਹੇ ਨੇ, ਫੁੱਲ ਔਨ ਮਸਤੀ 'ਚ ਨੇ। ਸਾਰੇ ਆਪਣੇ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਗਏ ਨੇ ਕਿਉਂਕਿ ਸਭ ਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਹੈ ਉੱਥੇ ਦੇ ਓਨਰਸ ਦੇ ਵੱਲੋਂ, ਤਾਂ ਕਿ ਉਹ ਕੰਟੈਸਟੈਂਟ ਨਾਈਨਟੀਜ਼ ਨੂੰ ਜਿਹੜੇ ਨੇ ਉਹ ਵਧੀਆ ਤਰੀਕੇ ਨਾਲ ਟਰੀਟ ਕਰ ਪਾਉਣ ਔਰ ਉੱਨੀ ਜਿਹੜੇ ਕੰਟੈਸਟੈਂਟਸ ਨੇ ਉਹਨਾਂ ਦਾ welcome ਕਰ ਸਕਣ, ਤਾਂ ਕਿ ਉਹਨਾਂ ਨੇ, ਕਿਉਂਕਿ ਉਹਨਾਂ ਦੀ ਪ੍ਰਮੋਸ਼ਨ ਤੋਂ ਬਾਅਦ ਹੀ ਜਿਹੜੇ ਸਾਰੇ ਦੇ ਸਾਰੇ ਉਹਨਾਂ ਦੇ ਆਫਿਸਿਸ, ਉਹਨਾਂ ਦੀ ਜਿਹੜੀ ਸਾਰੀ ਜਗ੍ਹਾ ਵਿਕ ਗਈ। ਸੋ ਹੁਣ ਇਹ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਧਮਾਕਾ ਹੁੰਦਾ ਹੈ, ਕੌਣ ਕੀ ਪਰਫਾਰਮ ਕਰਦਾ ਹੈ, ਕਿਹਦੇ ਲਈ ਕੀ ਸਪੈਸ਼ਲ ਅਰੇਂਜਮੈਂਟਸ ਕੀਤੇ ਗਏ ਨੇ, ਇਹ ਤਾਂ ਹੁਣ ਇੱਥੇ ਪਹੁੰਚ ਕੇ ਹੀ ਪਤਾ ਚੱਲੇਗਾ। ਫਿਲਹਾਲ ਲਈ ਤੁਸੀਂ ਬਣੇ ਰਹੋ ਦੈਨਿਕ ਸਵੇਰਾ ਦੇ ਨਾਲ, ਤੁਹਾਨੂੰ ਅਸੀਂ ਇੱਦਾਂ ਹੀ ਅਪਡੇਟ ਦੇਵਾਂਗੇ ਕੰਟੈਸਟੈਂਟਸ ਦੇ ਬਾਰੇ।